Harpreet Ahluwalia, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। AV18 ਦੀ ਜਿਹੜੀ ਡਰਾਈਵ AS management trust election ਨੂੰ ਲੈ ਕੇ ਅਸੀਂ ਚਲਾਉਣੀ ਸੀ, ਉਹਦਾ ਅਸੀਂ ਅੱਜ ਤੋਂ ਆਗਾਜ਼ ਕਰਨ ਜਾ ਰਹੇ ਹਾਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਸਾਡੇ ਸ਼ਹਿਰ ਦੇ ਹੈਰੀਟੇਜ ਐਜੂਕੇਸ਼ਨਲ ਅਦਾਰਿਆਂ ਦੇ ਜਿਹੜਾ ਚੁਣਾਵ ਹੈ ਮੈਨੇਜਮੈਂਟ ਨੂੰ ਲੈ ਕੇ 1 ਸਤੰਬਰ ਨੂੰ ਹੋਣ ਜਾ ਰਿਹਾ, ਜਿਹਨੂੰ ਲੈ ਕੇ ਇਸ ਵਾਰੀ ਪਹਿਲੀ ਵਾਰ ਤਿੰਨ ਪੈਨਲ ਨੇ ਜਿਹੜੇ ਕੰਟੈਸਟ ਕਰ ਰਹੇ ਨੇ, ਜਿਹਦੇ ਵਿੱਚ 43 ਦੇ ਐਗਰੀਗੇਟ ਨੇ ਜਿਹੜੇ ਮੈਂਬਰ ਸਾਹਿਬਾਨ ਨੇ, ਜਿਹੜੇ ਕੈਂਡੀਡੇਟ ਨੇ ਜਿਹੜੇ ਕਿ ਇਹਦੇ ਵਿੱਚ ਸ਼ਿਰਕਤ ਕਰ ਰਹੇ ਨੇ। ਉਹਨੂੰ ਲੈ ਕੇ ਅਸੀਂ ਸਾਰੀ ਮੈਂਬਰਾਂ ਦੀ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਤੇ ਮੈਂਬਰਾਂ ਨੂੰ ਵੀ ਆਪਣੇ ਚੈਨਲ ਵੱਲੋਂ ਬੇਨਤੀ ਕਰਦੇ ਹਾਂ ਕਿ ਆਪਣੀ ਸੋਚ, ਆਪਣਾ ਵਿਜ਼ਨ ਲੈ ਕੇ ਜੇਕਰ ਤੁਸੀਂ ਪਬਲਿਕ ਤੱਕ ਪਹੁੰਚਣਾ ਚਾਹੁੰਦੇ ਹੋ ਤਾਂ AV18 ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਅੱਜ ਦੇ ਅਸੀਂ ਇਸ ਆਗਾਜ਼ ਨੂੰ ਜਿਹੜੀ ਸ਼ਖਸੀਅਤ ਦੇ ਨਾਲ ਤੁਹਾਨੂੰ ਇੰਟਰੋਡਕਸ਼ਨ ਕਰਾਉਣ ਲੱਗੇ ਹਾਂ, ਉਹ ਸਾਡੇ ਸ਼ਹਿਰ ਕੀ ਪੰਜਾਬ ਦੇ ਵਿੱਚ ਕਿਸੇ ਵੀ ਪਛਾਣ ਦੇ ਮੁਹਤਾਜ ਨਹੀਂ ਹੈਗੇ। ਵਿੱਦਿਆ ਨੂੰ ਉਹਨਾਂ ਦਾ ਬੜਾ ਕੁਝ ਦੇਣਾ, ਵਿੱਦਿਅਕ ਅਦਾਰੇ ਨੂੰ, ਵਿੱਦਿਅਕ ਦੀ ਜੋ ਮੈਨੇਜਮੈਂਟ ਹੈ ਉਹਦੇ ਢਾਂਚੇ ਨੂੰ ਬਾਖੂਬੀ ਜਾਣਦੇ ਨੇ। ਸਟੇਟ ਤੇ ਨੈਸ਼ਨਲ ਅਵਾਰਡੀ ਸਾਡੇ ਸਾਬਕਾ ਪ੍ਰਿੰਸੀਪਲ ਸੁਖਦੇਵ ਸਿੰਘ ਰਾਣਾ ਜੀ ਆ, ਉਹਨਾਂ ਨਾਲ ਗੱਲ ਕਰਦੇ ਹਾਂ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ AV18 ਵਾਲੇ ਆਏ ਹੋ, ਮੇਰੀ ਜਿਹੜੇ ਵਿਚਾਰ ਨੂੰ ਲੈਣ ਦੇ ਲਈ ਤੁਹਾਡਾ ਮੈਂ welcome ਕਰਦਾ ਤੇ ਜਿਹੜੇ ਦੇਖਣ ਵਾਲੇ ਦਰਸ਼ਕ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ।
ਬਹੁਤ ਹੀ ਸਾਡੇ ਸ਼ਹਿਰ ਦੀ ਨਾਮਚੀਨ ਸ਼ਖਸੀਅਤ ਨੇ ਜੀ ਇਹ, ਬਹੁਤ ਵਿੱਦਿਅਕ, ਮੈਂ ਪਹਿਲਾਂ ਦੱਸ ਕੇ ਹਟਿਆ, ਅਦਾਰਿਆਂ ਨਾਲ ਬੜਾ ਪੁਰਾਣਾ ਜੁੜੇ ਹੋਏ ਨੇ ਤੇ ਸਾਰੇ ਪ੍ਰੋਟੋਕਾਲ ਨੂੰ, ਸਾਰੀ ਪ੍ਰੋਫਾਈਲ ਨੂੰ ਬਾਖੂਬੀ ਜਾਣਦੇ ਨੇ। ਸਰ, ਆਪਾਂ ਸਾਰੇ ਜਾਣਦੇ ਹਾਂ ਜੀ ਕਿ ਜਿਹੜੇ 7 ਸਾਡੇ ਸ਼ਹਿਰ ਦੇ ਮੇਨ ਵਿੱਦਿਅਕ ਅਦਾਰੇ ਨੇ, ਉਹਦੀ ਮੈਨੇਜਮੈਂਟ ਤੇ ਟਰਸਟ ਨੂੰ ਲੈ ਕੇ ਇਲੈਕਸ਼ਨ ਹੋਣ ਜਾ ਰਿਹਾ ਵੈ। ਸਰ, ਜਿਹੜਾ ਦੂਜਾ ਤੀਸਰਾ ਪੈਨਲ ਹੈ ਜਿਹਦਾ ਗਠਨ ਹੋਇਆ ਵਾ ਮਾਂ ਸਰਸਵਤੀ ਪੈਨਲ ਫॉर ਐਜੂਕੇਸ਼ਨ ਲਈ, ਸਰ ਪਹਿਲਾਂ ਤਾਂ ਇਹਦੇ ਗਠਨ ਦਾ ਕੀ ਕਾਰਨ ਸੀ ਤੇ ਕੀ ਸੋਚ, ਕੀ ਵਿਜ਼ਨ ਲੈ ਕੇ ਤੁਸੀਂ ਜਨਤਾ ਦੀ, ਵੋਟਰਾਂ ਦੀ ਕਚਹਿਰੀ 'ਚ ਜਾ ਰਹੇ ਹੋ?
ਸਰ, ਗੱਲ ਇਹ ਆ ਵੀ ਪਿਛਲੇ 40 ਸਾਲ ਤੋਂ ਜਿਹੜੇ ਦੋ ਪੈਨਲ ਨੇ, ਇੱਕ ਏ ਪੈਨਲ ਬੀ ਪੈਨਲ ਕਹਿ ਲਈਏ ਆਪਾਂ, ਇੱਕ ਪ੍ਰੋਗਰੈਸਿਵ ਪੈਨਲ, ਇੱਕ ਬਿਜਨਸ ਪੈਨਲ, ਇਹੀ ਬੰਦੇ ਬਾਰ-ਬਾਰ ਬਣ ਰਹੇ ਨੇ ਔਰ ਹਾਲਤ ਇਹ ਬਣ ਗਈ ਆ ਕਿ ਪੋਲੀਟੀਕਲ ਤੌਰ 'ਤੇ, ਰਾਜਨੀਤਿਕ ਤੌਰ 'ਤੇ ਆਪਸ ਦੇ ਵਿੱਚ ਇਹਨਾਂ ਦਾ ਜਿਹੜਾ ਵਿਰੋਧ ਆ, ਲੜਾਈ ਆ, ਕਈ ਵਾਰੀ ਇਹ ਹੁੰਦਾ ਧਰਨੇ ਵੀ ਇਹਨਾਂ ਨੇ ਦਿੱਤੇ, ਅਸਤੀਫੇ ਵੀ ਦਿੱਤੇ, ਨਾਅਰੇ ਵੀ ਲਾਏ। ਸੋ ਜਿਹੜੇ ਵਿੱਦਿਅਕ ਅਦਾਰੇ ਨੇ, ਜਦ ਉਹਨਾਂ ਦੇ ਵਿੱਚ ਝਗੜਾ ਹੋਊਗਾ, ਲੜਾਈ ਹੋਊਗੀ, ਚਾਹੇ ਤੁਹਾਡੇ ਘਰ 'ਚ ਝਗੜਾ, ਚਾਹੇ ਕਿਸੇ ਸੰਸਥਾ ਝਗੜਾ, ਉਹ ਡਿਵੈਲਪ ਨਹੀਂ ਹੋ ਸਕਦੀ, ਕਿਉਂਕਿ ਦੂਆ ਗਰੁੱਪ ਦੂਏ ਗਰੁੱਪ ਨੂੰ ਥੱਲੇ ਲਾਉਣ ਦੇ ਲਈ ਕੋਸ਼ਿਸ਼ਾਂ ਕਰਦਾ। ਸੋ ਸਾਡੀ ਇਹ ਸੋਚ ਆ ਕਿ ਇਹ ਅਦਾਰਿਆਂ ਦੇ ਵਿੱਚ ਪੋਲੀਟਿਕਸ ਨਹੀਂ ਆਉਣੀ ਚਾਹੀਦੀ ਔਰ ਇਹਦੇ ਕਰਕੇ ਅਸੀਂ ਜਿਹੜਾ ਤੀਜਾ ਪੈਨਲ ਆ ਉਹ MLA ਸਾਹਿਬ ਨੇ ਬਣਾਇਆ। ਉਹਨਾਂ ਨੇ ਸਾਨੂੰ ਸਾਰਿਆਂ ਨੂੰ ਕਿਹਾ ਵੀ ਜਿਹੜੇ ਲੋਕ ਸਿੱਖਿਆ ਅਦਾਰਿਆਂ ਨੂੰ ਬਚਾਉਣੇ ਚਾਹੁੰਦੇ ਨੇ, ਹੈਰੀਟੇਜ ਜਿਹੜੀ ਸ਼੍ਰੀ ਨੰਦ ਲਾਲ ਕਾਲੜਾ ਜੀ, ਸ਼੍ਰੀ ਮਦਨ ਗੋਪਾਲ ਚੋਪੜਾ ਜੀ, ਜਿਹੜਾ ਉਹਨਾਂ ਦੀ ਇਹ ਧਰੋਹਰ ਆ ਔਰ ਜਿਹੜੀ ਇਹ ਹੈਰੀਟੇਜ ਆ ਔਰ ਜਿਹੜੀ ਇਹ ਬਿਲਡਿੰਗਾਂ ਨੇ AS school ਦੀ, ਜਿਵੇਂ ਲਾਲ ਕਿਲ੍ਹਾ ਹੁੰਦਾ, ਸੋ ਇਹਨੂੰ ਬਚਾਉਣ ਦੇ ਲਈ, ਇਹਨਾਂ ਨੂੰ ਅੱਗੇ ਸਥਾਪਿਤ ਕਰਨ ਦੇ ਲਈ ਸਾਨੂੰ ਇਹਦੇ ਲਈ ਜ਼ੋਰ ਲਾਉਣਾ ਚਾਹੀਦਾ।
ਮੇਰਾ ਕੋਈ ਇੰਟਰਸਟ ਨਹੀਂ ਸੀ ਇਲੈਕਸ਼ਨ ਲੜਨ ਦਾ। ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਇੱਥੇ ਪੜ੍ਹੇ ਹੋ, ਕੀ ਤੁਸੀਂ ਬਚਾਉਣਾ ਨਹੀਂ ਚਾਹੁੰਦੇ? ਅਸੀਂ ਕਿਹਾ ਜੀ ਬਚਾਉਣਾ ਚਾਹੁੰਦੇ ਹਾਂ। ਉਹ ਕਹਿੰਦੇ ਫਿਰ ਤੁਹਾਨੂੰ ਇਲੈਕਸ਼ਨ ਲੜਨੀ ਪਊ। ਪਹਿਲਾਂ ਮੇਰੀ ਕੋਈ ਸਲਾਹ ਨਹੀਂ ਸੀ। ਅੱਜ ਜਿਹੜਾ ਸਾਡਾ ਪੈਨਲ ਆ, ਸ਼੍ਰੀ ਸਰਸਵਤੀ ਪੈਨਲ ਫਾਰ ਐਜੂਕੇਸ਼ਨ, ਸਰਸਵਤੀ ਮਾਤਾ ਜਿਹੜੀ ਆ ਉਹ ਸੰਗੀਤ ਦੀ, ਵਿੱਦਿਆ ਦੀ ਉਹ ਦੇਵੀ ਆ। ਅਸੀਂ ਉਹਦੀ ਓਟ ਆਸਰਾ ਲੈ ਕੇ ਮਾਤਾ ਦਾ ਅਸੀਂ ਚੱਲੇ ਆ। ਔਰ ਸਾਡਾ ਜਿਹੜਾ ਪੈਨਲ ਆ, ਇਹਦੇ ਵਿੱਚ ਸਾਰੇ ਜਿਹੜੇ ਬੰਦੇ ਨੇ, ਕੋਈ ਵੀ ਗ੍ਰੈਜੂਏਸ਼ਨ ਤੋਂ ਘੱਟ ਨਹੀਂਗਾ, ਵੱਧ ਡਿਗਰੀਆਂ ਨੇ ਉਹਨਾਂ ਦੇ ਕੋਲ। ਇਹਦੇ 'ਚ ਡਾਕਟਰ ਵੀ ਨੇ, ਇੰਜੀਨੀਅਰ ਵੀ ਨੇ, ਐਡਵੋਕੇਟ ਵੀ ਨੇ ਔਰ ਇਹਦੇ ਵਿੱਚ ਸਮਾਜ ਸੇਵੀ ਵੀ ਨੇ। ਸੋ ਸਾਰੇ ਇਹਦੇ ਵਿੱਚ ਜਿਹੜੇ ਮੈਡਮ ਕਵਿਤਾ ਗੁਪਤਾ, ਜਿਹੜੇ ਕਿ ਸਾਡੇ ਖੰਨੇ ਦੇ ਮੰਨੇ ਪਰਮੰਨੇ ਹਰੀਸ਼ ਗੁਪਤਾ ਜੀ ਦੁਸਹਿਰਾ ਕਮੇਟੀ ਦੇ ਪ੍ਰਧਾਨ ਵੀ ਨੇ, ਕਈ ਸੰਸਥਾਵਾਂ ਨਾਲ ਜੁੜੇ ਨੇ, ਵੱਡੇ ਪੱਤਰਕਾਰ ਨੇ, ਉਹਨਾਂ ਦੇ ਮੈਡਮ ਜਿਹੜੇ MC ਨੇ, ਉਹ ਵੀ BA Khalsa college ਤੋਂ ਰੈਗੂਲਰ ਪੜ੍ਹੇ ਹੋਏ, ਬੜੇ ਇੰਟੈਲੀਜੈਂਟ। ਸੋ ਸਾਡੇ ਸਾਰੇ ਹੀ ਬੰਦੇ ਜਿਹੜੇ ਨੇ ਬੜੇ ਪੜ੍ਹੇ ਲਿਖੇ ਨੇ, ਬਹੁਤ ਹੀ ਜ਼ਿਆਦਾ। ਸਾਡਾ ਇਹਦੇ ਵਿੱਚ ਨੌਜਵਾਨ, ਜਿਹੜੇ ਨੌਜਵਾਨ ਉਹਨਾਂ ਦੇ ਵਿੱਚ ਇੱਕ ਜੋਸ਼ ਹੁੰਦਾ। ਨੌਜਵਾਨਾਂ ਦੇ ਨਾਲ ਅਗਰ ਤਜਰਬੇਕਾਰ ਬੰਦੇ ਲੱਗ ਜਾਣ, ਜਿਨ੍ਹਾਂ ਦਾ ਸਿੱਖਿਆ ਸੰਸਥਾਵਾਂ ਦੇ ਵਿੱਚ ਯੋਗਦਾਨ ਆ, ਜਿਨ੍ਹਾਂ ਨੂੰ ਸਿੱਖਿਆ ਦਾ ਪਤਾ ਹੈ ਕਿ ਸਿੱਖਿਆ ਕੀ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ 1966 ਦੇ ਵਿੱਚ ਕੋਠਾਰੀ ਕਮਿਸ਼ਨ ਬਣਿਆ। ਕਾਹਦੇ ਲਈ ਬਣਿਆ? ਕਿ ਜਿਹੜੇ ਟੀਚਰ ਨੇ ਉਹਨਾਂ ਦੀਆਂ ਕੀ ਪ੍ਰੋਬਲਮਾਂ ਨੇ, ਸਿੱਖਿਆ ਖੇਤਰ ਦੀਆਂ ਕੀ ਪ੍ਰੋਬਲਮਾਂ ਨੇ। ਤਾਂ ਉਹਨਾਂ ਦੀ ਜਿਹੜੀ ਪਹਿਲੀ ਲਾਈਨ ਸੀ ਉਹ ਕੀ ਹੈ, ਅੱਜ ਵੀ ਪੜ੍ਹ ਲਓ। ਉਹਨਾਂ ਨੇ ਲਿਖਿਆ ਸੀਗਾ, "The destiny of India is being shaped in her classrooms." Bharat ਦਾ ਭਵਿੱਖ ਹੈ ਜਿਹੜਾ, ਉਹ ਇਹਦੇ ਕਮਰਿਆਂ ਦੇ ਵਿੱਚ ਘੜਿਆ ਜਾਂਦਾ ਹੈ। ਸੋ ਇੱਥੇ ਸਕੂਲਾਂ ਦੇ ਵਿੱਚੋਂ, ਜਿਵੇਂ ਇਹ ਸਕੂਲ ਆ, ਇਹਦੇ ਚੋਂ ਪੜ੍ਹ ਕੇ ਜਿਹੜੇ ਬੜੇ ਬੜੇ ਲੋਕ ਨੇ, ਉਹ ਪੜ੍ਹਾਈ ਕਰਕੇ ਇਹਦੇ ਵਿੱਚੋਂ ਉਹ ਲੋਕ ਜਿਹੜੇ ਨੇ ਉਹ IAS ਬਣੇ ਨੇ, ਜੱਜ ਬਣੇ ਨੇ, ਗਵਰਨਰ ਬਣੇ ਕੰਗ ਸਾਹਿਬ। ਸੋ ਇੱਥੋਂ ਲੋਕ ਪੜ੍ਹੇ। ਅੱਜ ਅਸੀਂ ਦੇਖ ਰਹੇ ਹਾਂ ਕਿ ਕੀ ਕਾਰਨ ਆ ਕਿ ਸਿੱਖਿਆ ਅਦਾਰਿਆਂ ਦੀ ਗਿਣਤੀ ਘਟ ਗਈ। ਇਹਦੇ ਉੱਤੇ ਨਾ ਇੱਕ ਸੋਚ ਕਰਨ ਵਾਲੀ ਗੱਲ ਆ। ਕਾਲਜਾਂ ਦੀ ਗਿਣਤੀ ਘਟ ਗਈ, ਕਿਉਂ ਘਟੀ? ਅੱਜ ਗੁਲਜ਼ਾਰ ਕਾਲਜ ਆ ਜਿਹੜਾ, ਉਹ ਤਾਂ ਭਰਿਆ ਪਿਆ ਤੁਹਾਡੇ ਕੋਲ, ਲੇਕਿਨ ਜਿਹੜਾ ਸਾਡਾ AS institute ਆ, ਉਹਦੇ ਵਿੱਚ ਬੱਚੇ ਕਿਉਂ ਘੱਟ? ਇਹਦੇ ਲਈ ਨਾ ਜਿਹੜੇ ਵਿੱਦਿਅਕ ਮਾਹਰ ਨੇ, ਮੇਰਾ ਵਿਜ਼ਨ ਇਹ ਆ ਕਿ ਵਿੱਦਿਅਕ ਮਾਹਰ ਜਿਹੜੇ ਨੇ ਉਹਨਾਂ ਦੀ ਇੱਕ ਕਮੇਟੀ ਬਣਾਈ ਜਾਵੇ, ਜਿਵੇਂ ਸਕੂਲਾਂ ਦੇ ਪੁਰਾਣੇ ਪ੍ਰਿੰਸੀਪਲ, ਕਾਲਜਾਂ ਦੇ ਪ੍ਰਿੰਸੀਪਲ, ਉਹਨਾਂ ਨੂੰ ਨਾਲ ਲਾ ਕੇ ਉਹ ਇਹ ਗੱਲ ਦੇ ਉੱਤੇ ਖੋਜ ਕਰਨ ਵੀ ਇਹ ਗਿਣਤੀ ਘਟੀ ਕਿਉਂ, ਇਹ ਵਧੂਗੀ ਕਿਵੇਂ, ਔਰ ਅੱਜ ਕੀ ਪ੍ਰੋਬਲਮਾਂ ਨੇ ਸਕੂਲਾਂ ਦੀਆਂ। ਅੱਜ ਜਿਹੜਾ ਘਾਟਾ ਪੈ ਰਿਹਾ, ਫੰਡ ਘਟ ਰਹੇ ਨੇ, ਇਹ ਫੰਡ ਜਿਹੜੇ ਨੇ ਕਿਉਂ ਘਟ ਰਹੇ ਨੇ, ਕਿਹੜੇ ਖਰਚੇ ਜਿਹੜੇ ਨੇ ਨਜਾਇਜ਼ ਹੋ ਰਹੇ ਨੇ ਔਰ ਇਹ ਫੰਡ ਕਿਵੇਂ ਪੂਰੇ ਹੋ ਸਕਦੇ ਨੇ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਖੰਨਾ ਸ਼ਹਿਰ ਜਿਹੜਾ ਦਾਨੀ ਸ਼ਹਿਰ ਆ, ਧੰਨਵਾਨ ਲੋਕਾਂ ਦਾ ਸ਼ਹਿਰ ਆ। ਅੱਜ ਜਿਹਨੂੰ ਮਰਜ਼ੀ ਆਪਾਂ ਕਹਿ ਦਈਏ, ਜੇ ਤੁਹਾਡੇ ਸਾਹਮਣੇ ਟਰਾਂਸਪੇਰੈਂਟ ਆ, ਤੁਸੀਂ ਲੋਕਾਂ ਨੂੰ ਸਪਸ਼ਟ ਦਿਖਾਉਂਦੇ ਹੋ ਵੀ ਅਸੀਂ ਆਹ ਖਰਚਾ ਕਰਦੇ ਆ ਹੈ, ਉਹਦੇ ਉੱਤੇ ਲੋਕਾਂ ਤੋਂ ਜਿੰਨਾ ਮਰਜ਼ੀ ਦਾਨ ਲੈ ਲਓ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਮੈਡਮ ਸਰੋਜ ਕੁੰਦਰਾ ਨੈਸ਼ਨਲ ਅਵਾਰਡੀ, ਉਹ ਇਕੱਲਿਆਂ ਨੇ, ਵਨ ਮੈਨ ਆਰਮੀ ਕਹੂੰਗਾ ਮੈਂ ਉਹਨਾਂ ਨੂੰ, ਉਹਨਾਂ ਨੇ ਨਾਲ ਆਪਣੇ ਤਿੰਨ ਚਾਰ ਟੀਚਰ ਲੈਣੇ ਜਾਂ ਉਹਨਾਂ ਨੇ ਨਾਲ ਕੋਈ ਮੁਅੱਜ਼ਜ਼ ਆਦਮੀ ਹੈ, ਉਹ ਇਕੱਲਿਆਂ ਨੇ ਲੱਖਾਂ ਰੁਪਈਆ ਇਕੱਠਾ ਕਰਕੇ ਅੱਜ ਇੱਕ ਸ਼ਾਨਦਾਰ ਹਿੰਦੀ ਪੁੱਤਰੀ ਪਾਠਸ਼ਾਲਾ ਦੀ ਬਿਲਡਿੰਗ ਬਣਾਈ, DAV school ਬਣਾਇਆ। ਜਾਂ ਇਹ ਕੋਈ ਖਾਸ ਗੱਲ ਨਹੀਂ ਹੈ। ਜੇ ਅਸੀਂ ਚੱਲ ਪਈਏ, ਸਾਡੇ ਸ਼ਹਿਰ 'ਚ ਬੜੇ ਲੋਕ ਦਾਨੀ ਨੇ, ਅਸੀਂ ਦਾਨ ਵੀ ਕਰ ਸਕਦੇ ਹਾਂ, ਲੈ ਉਹਨਾਂ ਨੂੰ ਦੱਸ ਸਕਦੇ ਹਾਂ ਵੀ ਆਹ ਪ੍ਰੋਬਲਮ ਆ ਨਾ, ਆਪਾਂ ਨੇ ਇਹਨੂੰ ਬਚਾਉਣਾ। ਕਿਉਂਕਿ ਮੈਕਸੀਮਮ ਲੋਕ ਖੰਨਾ ਸ਼ਹਿਰ ਦੇ ਉਹ AS school ਤੇ AS college 'ਚ ਬਣੇ ਨੇ। ਯਾਰ, AS college ਉਹ ਕਾਲਜ ਆ, ਮੈਂ ਇੱਕੋ ਗੱਲ ਕਹਿੰਦਾ ਹੁੰਦਾ ਕਿ ਜੇ ਤੁਸੀਂ ਆਪਣੇ ਬੱਚਿਆਂ ਨੂੰ ਜ਼ਿੰਦਗੀ 'ਚ ਅੱਗੇ ਵਧਾਉਣਾ, ਪੜ੍ਹਾਉਣਾ, ਤਾਂ ਤੁਸੀਂ AS college 'ਚ ਬੱਚੇ ਨੂੰ ਦਾਖਲ ਕਰਾਓ, ਹੋਰ ਨਾ ਕਿਤੇ ਕਰਾਓ, ਔਰ AS school 'ਚ ਦਾਖਲ ਕਰਾਓ। ਸੋ ਸਟਾਫ ਬਹੁਤ ਵਧੀਆ, ਟੀਚਰ ਵਧੀਆ ਨੇ, ਮਿਹਨਤੀ ਨੇ, ਪ੍ਰਿੰਸੀਪਲ ਵਧੀਆ ਨੇ, ਪਰ ਗੱਲ ਇਹ ਹੈ ਜਿਹੜੀਆਂ ਉਹਨਾਂ ਦੀਆਂ ਪ੍ਰੋਬਲਮਾਂ ਨੇ, ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਕੌਣ ਸਮਝੂਗਾ? ਉਹਨੂੰ ਉਹੀ ਬੰਦਾ ਸਮਝੂਗਾ ਜਿਹੜਾ ਵਿੱਦਿਆ ਦੇ ਨਾਲ ਜੁੜਿਆ ਹੋਇਆ, ਔਰ ਉਹੀ ਬੰਦਾ ਉਹਨੂੰ ਸਮਝੂਗਾ ਕਿ ਬੱਚਿਆਂ ਦੀ ਆਲ ਰਾਊਂਡ ਡਿਵੈਲਪਮੈਂਟ ਦੇ ਲਈ ਸਹੂਲਤਾਂ ਹੈਗੀਆਂ, ਖੇਡਾਂ ਦੀਆਂ ਸਹੂਲਤਾਂ ਹੈਗੀਆਂ, ਸਾਇੰਸ ਦੀਆਂ ਸਹੂਲਤਾਂ ਹੈਗੀਆਂ, ਕੀ ਤੁਹਾਡੇ ਬੱਚੇ ਜਿਹੜੀ ਮੋਰਲ ਐਜੂਕੇਸ਼ਨ ਦੇ ਰਹੇ ਹੋ, ਸੋਸ਼ਲ ਐਜੂਕੇਸ਼ਨ ਦੇ ਰਹੇ ਹੋ, ਫਿਜ਼ੀਕਲ ਐਜੂਕੇਸ਼ਨ ਦੇ ਰਹੇ ਹੋ। ਸੋ ਬੱਚਿਆਂ ਨੂੰ ਅਸੀਂ ਸਾਰੇ ਖੇਤਰਾਂ ਦੇ ਵਿੱਚ ਉਹਨਾਂ ਨੂੰ ਲਿਜਾਣਾ ਕਿ ਅਸੀਂ ਬੱਚੇ ਜਿਹੜੇ ਨੇ ਉਹਨਾਂ ਨੂੰ ਤਰਕਸ਼ੀਲ ਬਣਾ ਰਹੇ ਹਾਂ, ਰੈਸ਼ਨਲ ਉਹਨਾਂ ਨੂੰ ਕਰ ਰਹੇ ਹਾਂ। ਸੋ ਇਹ ਗੱਲਾਂ ਦੇ ਕਰਕੇ ਕੋਈ ਖਾਸ ਗੱਲ ਨਹੀਂ, ਸਾਡਾ ਵਿਜ਼ਨ ਇੰਨਾ ਹੀ ਆ ਵੀ ਜੇਕਰ ਸਾਨੂੰ ਸ਼ਹਿਰ ਦੇ ਵੋਟਰ ਸਾਡੇ ਸਹਿਯੋਗ ਕਰਦੇ ਨੇ, ਸਾਡੇ ਪੈਨਲ ਨੂੰ ਚੁਣਦੇ ਨੇ, ਤਾਂ ਅਸੀਂ ਵੱਧ ਤੋਂ ਵੱਧ ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਸ਼ਹਿਰ ਦੇ ਜਿਹੜੇ ਗਣਮਾਨ ਵਿਅਕਤੀ ਨੇ, ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੂੰ ਨਾਲ ਜੋੜੀਏ। ਯਾਰ, ਇਹ ਥੋੜ੍ਹਾ ਵੀ ਆਪਾਂ ਇੱਕੋ ਬੰਦੇ ਜਿਹੜੇ ਆ ਉਹੀ ਅਸੀਂ ਕਮੇਟੀ 'ਚ ਆ, ਉਹੀ ਅਸੀਂ ਇਲੈਕਸ਼ਨਾਂ 'ਚ ਫਿਰਦੇ ਹਾਂ, ਉਹੀ ਸੰਸਥਾਵਾਂ 'ਚ ਆ। ਹੋਰ ਲੋਕਾਂ ਨੂੰ ਵੀ, ਜਿਹੜੇ ਨਵੇਂ ਆ ਨੌਜਵਾਨ ਮੁੰਡੇ ਨੇ, ਇਹਨਾਂ ਦੇ ਵਿੱਚ ਬੜੀ ਐਨਰਜੀ ਆ ਕੰਮ ਕਰਨ ਦੀ। ਦੇਖੋ, 3 ਸਾਲ ਬਾਅਦ ਇਲੈਕਸ਼ਨ ਆਉਂਦੀ ਆ, ਜੇ ਨਹੀਂ ਪੈਨਲ ਕਰੂਗਾ ਇਹਨਾਂ ਨੂੰ ਬਦਲ ਦਿਓ। ਸੋ ਮੇਰੀ ਤਾਂ ਇਹੀ ਬੇਨਤੀ ਆ, ਪੈਨਲਾਂ ਦੇ ਵਿੱਚ ਜਿਹੜੇ ਬੰਦੇ ਤੁਹਾਨੂੰ ਵਧੀਆ ਲੱਗਦੇ ਨੇ, ਮੈਂ ਨਹੀਂ ਕਹਿੰਦਾ ਵੀ ਮੈਨੂੰ ਚੁਣੋ, ਜਿਹੜੇ ਬੰਦੇ ਤੁਹਾਨੂੰ ਵਧੀਆ ਲੱਗਦੇ ਨੇ ਚੁਣ ਲਓ ਉਹਨਾਂ ਨੂੰ। ਮੈਂ 35 ਸਾਲ ਸਰਵਿਸ ਕੀਤੀ ਆ, 35ਵਾਂ ਮੇਰਾ ਸੀਰੀਅਲ ਨੰਬਰ ਆ, ਔਰ ਇੱਕ ਸਕੂਲਾਂ ਦੇ ਵਿੱਚ ਜਿਹੜਾ ਮੈਂ ਸੁਧਾਰ ਕੀਤਾ, ਔਰ ਇੱਕ ਛੋਟਾ ਜਿਹਾ ਸਕੂਲ ਰਿਮੋਟ ਦੇ ਉੱਤੇ ਜਿਹੜਾ ਬਹੁਤ ਹੀ ਛੋਟਾ ਸੀ, ਕੋਈ ਗਰਾਊਂਡ ਨਹੀਂ ਸੀ, ਮੈਂ ਆਪਣੇ ਸਟਾਫ ਨਾਲ, ਮੇਰੇ DP ਸਰਦਾਰ ਨਾਜਰ ਸਿੰਘ ਤੇ ਮੇਰਾ ਸਾਰਾ ਸਟਾਫ, ਉਹਨਾਂ ਨਾਲ ਮਿਲ ਕੇ ਮੈਂ ਆਪਣੀਆਂ ਬੱਚੀਆਂ ਨੂੰ, ਕੁੜੀਆਂ ਨੂੰ ਜਿਹੜਾ ਵੇਟ ਲਿਫਟਿੰਗ ਆ ਤੇ ਰੱਸੇ ਦੇ ਵਿੱਚ ਮੈਂ ਉਹਨਾਂ ਨੂੰ ਨੈਸ਼ਨਲ ਲੈਵਲ ਤੇ ਖਿਲਾਤਾ, ਇੰਟਰਨੈਸ਼ਨਲ ਲੈਵਲ ਤੇ ਬਾਹਰਲੇ ਦੇਸ਼ਾਂ 'ਚ ਖਿਲਾਤਾ। ਸੋ ਉਹਦੇ ਕਰਕੇ ਮੇਰੇ ਸਕੂਲ ਦੀ ਇੰਸਪੈਕਸ਼ਨ ਹੋਈ ਤਾਂ ਉਹਦੇ ਵਿੱਚ ਜਿਹੜਾ ਰਾਸ਼ਟਰਪਤੀ ਅਵਾਰਡ ਆ, ਜਿਹਨੂੰ ਆਪਾਂ ਨੈਸ਼ਨਲ ਅਵਾਰਡ ਕਹਿੰਦੇ ਆ, ਇਹ ਉਹ ਅਵਾਰਡ ਆ ਜਿਹਨੂੰ ਭਾਰਤ ਦੇ ਰਾਸ਼ਟਰਪਤੀ, ਮਾਨਯੋਗ ਰਾਸ਼ਟਰਪਤੀ ਜਿਹੜੇ ਨੇ, ਉਹ ਦਿੰਦੇ ਨੇ ਅਧਿਆਪਕਾਂ ਨੂੰ। ਸੋ ਉਹਨਾਂ ਨੇ ਮੈਨੂੰ ਅਵਾਰਡ ਦਿੱਤਾ। ਬਾਕੀ ਮੇਰੀ ਬੇਨਤੀ ਆ ਪਬਲਿਕ ਨੂੰ, ਤੁਹਾਨੂੰ ਸਾਰਿਆਂ ਨੂੰ, ਵੀ ਜੇ ਤੁਹਾਨੂੰ ਲੱਗਦਾ ਕਿ ਅਸੀਂ ਇਹ ਸਕੂਲਾਂ ਦਾ ਕੋਈ ਸੁਧਾਰ ਕਰ ਸਕਦੇ ਹਾਂ, ਮੈਂ ਕਿਸੇ ਦੂਏ ਗਰੁੱਪ ਦੀ ਬੁਰਾਈ ਨਹੀਂ ਕਰਦਾ, ਸਾਰਿਆਂ ਨੇ ਜ਼ੋਰ ਲਾਇਆ, ਹੋ ਸਕਦਾ ਅਸੀਂ ਥੋੜ੍ਹਾ ਜਿਹਾ ਹੋਰ ਵਧੀਆ ਕਰ ਸਕੀਏ, ਕਿਉਂਕਿ ਜਿਹੜੀਆਂ ਗੱਲਾਂ ਨੰਦ ਲਾਲ ਕਾਲੜਾ ਜੀ ਨੇ ਕੀਤੀਆਂ, ਉਦੋਂ ਗਾਹਾਂ ਵਧੀਆ ਗੱਲਾਂ ਜਿਹੜੀਆਂ ਤੀ ਮਦਨ ਗੋਪਾਲ ਚੋਪੜਾ ਜੀ ਨੇ ਕੀਤੀਆਂ। ਚੋਪੜਾ ਜੀ ਤੋਂ ਬਾਅਦ ਨਰੇਸ਼ ਚੰਦਰ ਜੀ ਆਏ, ਉਦੋਂ ਬਾਅਦ ਕਈ ਪ੍ਰਿੰਸੀਪਲ ਆਏ, ਕੇ ਕੇ ਸ਼ਰਮਾ ਜੀ ਆਏ, ਸ਼ਾਨਦਾਰ ਸਟੇਡੀਅਮ ਬਣਾਇਆ ਉਹਨਾਂ ਨੇ, ਤਰੱਕੀਆਂ ਕਰਾਈਆਂ। ਸੋ ਮੈਂ ਇਹ ਕਹਿਣਾ ਵੀ ਜੇ ਪਹਿਲੀ ਕਮੇਟੀ ਨੇ ਜਿਹੜੇ ਕੰਮ ਕੀਤੇ ਨੇ, ਹੋ ਸਕਦਾ ਜਿਹੜਾ ਨਵਾਂ ਪੈਨਲ ਹੈ ਹੋਰ ਵਧੀਆ ਕੰਮ ਕਰਾਵੇ, ਨਹੀਂ ਕਰਾਵੇ ਤਾਂ ਉਦੋਂ ਬਾਅਦ ਤੁਸੀਂ ਉਹਨਾਂ ਨੂੰ ਫੇਰ ਬਦਲ ਸਕਦੇ ਹੋ। ਸੋ ਮੇਰੀ ਸ਼ਹਿਰ ਵਾਸੀਆਂ ਨੂੰ ਵੋਟ ਅਪੀਲ ਆ ਕਿ ਤੁਸੀਂ ਭੇਦਭਾਵ ਤੋਂ ਉੱਤੇ ਉੱਠ ਕੇ, ਜਾਤ ਪਾਤ ਤੋਂ ਉੱਠ ਕੇ, ਭਾਈਚਾਰੇ ਤੋਂ ਉੱਠ ਕੇ ਤੁਸੀਂ ਇਹ ਦੇਖੋ ਕਿ ਇਹ ਸਕੂਲਾਂ ਨੂੰ ਬਚਾਉਣ ਲਈ, ਇਹ ਸਕੂਲਾਂ ਨੂੰ, ਕਾਲਜਾਂ ਨੂੰ ਬਚਾਉਣ ਲਈ ਆਪਾਂ ਕੀ ਕਰ ਸਕਦੇ ਹਾਂ। ਆਪਾਂ ਉਹਨਾਂ ਲੋਕਾਂ ਨੂੰ ਚੁਣੀਏ ਜਿਹੜੇ ਇਹਨਾਂ ਸਕੂਲਾਂ ਨੂੰ ਤਰੱਕੀ ਦੇ ਸਕਣ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ। ਜਿਵੇਂ ਕਿ ਉਹਨਾਂ ਨੇ ਕਿਹਾ ਬੈਟਰਮੈਂਟ, ਓਵਰਆਲ ਡਿਵੈਲਪਮੈਂਟ ਤੇ ਸਾਰੀ ਜਿਹੜਾ ਇਹਨਾਂ ਦੇ ਕੋਲ ਢਾਂਚਾ ਵਾ ਉਹ ਇਹਨਾਂ ਵੱਲੋਂ ਨੋਟ ਕੀਤਾ ਗਿਆ। ਵਿਜ਼ਨ ਉਹਨਾਂ ਨੇ ਆਪਣਾ ਦੱਸਿਆ ਵਾ ਕਿ ਹੋ ਸਕਦਾ ਅਸੀਂ ਉਹਨਾਂ ਤੋਂ ਬਿਹਤਰ ਕਰ ਸਕੀਏ। ਅਜਿਹੀ ਹੋਰ ਵਿਚਾਰਧਾਰਾ ਵਾਲੇ ਜਿਹੜੇ ਬਾਕੀ ਦੇ ਕੈਂਡੀਡੇਟ ਖੜੇ ਨੇ, ਉਹਨਾਂ ਨਾਲ ਵੀ ਤੁਹਾਨੂੰ ਰੂਬਰੂ ਦਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੇ ਜੇਕਰ ਕੋਈ ਵੀ ਕੈਂਡੀਡੇਟ ਆਪਣਾ ਵਿਜ਼ਨ, ਆਪਣੀ ਸੋਚ ਆਪਣੇ ਸ਼ਹਿਰ ਵਾਸੀ ਦੇ ਵੋਟਰਾਂ ਦੇ ਨਾਲ ਸਾਂਝੀ ਕਰਨੀ ਚਾਹੁੰਦਾ ਤਾਂ ਉਹ AV18 ਨਾਲ ਰਾਬਤਾ ਕਾਇਮ ਕਰ ਸਕਦਾ। ਸੁਖਦੇਵ ਸਿੰਘ ਰਾਣਾ ਜੀ, 35 ਇਹਨਾਂ ਦਾ ਜਿਹੜਾ ਨੰਬਰ ਹੈ ਜੀ ਸੀਰੀਅਲ, ਉਹਨਾਂ ਨੇ ਦੱਸ ਚੁੱਕਿਆ ਵਾ। ਅਸੀਂ ਤਾਂ ਇਹੀ ਤੁਹਾਨੂੰ ਕਹਿ ਸਕਦੇ ਹਾਂ ਕਿ ਤੁਸੀਂ ਵੋਟ ਫਾਰ ਬੈਸਟ ਕਰੋ ਤਾਂ ਕਿ ਆਪਾਂ ਇਹਨਾਂ ਅਦਾਰਿਆਂ ਦੀ ਜਿਹੜੀ ਲੈਗੇਸੀ ਹੈ ਉਹਨੂੰ ਹੋਰ ਉੱਚਾ ਚੁੱਕ ਸਕੀਏ। Thank you ਜੀ, thank you very much.